ਨਹੀਂ, ਨਹੀਂ ਪਤਾ ਯਾਰ, ਜਿਹੜੀ ਚੀਜ਼ ਜਿਹੜਾ ਤੋਂ ਅਸੀਂ ਆਖੀ ਜਾਂਦੇ ਹਾਂ ਵੀ ਜਿਹੜਾ ਨਹੀਂ ਵੇਚਦਾ, ਨਹੀਂ ਵੇਚਦਾ।
ਨਹੀਂ, ਬੀਨਾ ਦਾ ਮਕਾਨ ਕਿਹੜਾ ਹੈ?
ਇਹਨਾਂ ਦਾ, ਇਹਨਾਂ ਉਹਦੇ ਵਿੱਚ ਹੀ ਹੈ।
ਅੱਛਾ, ਵਿੱਚ ਹੀ ਹੈਗੀ, ਅੰਦਰ ਹੀ ਹੈ।
ਹਾਂ?
ਬੁੜੇ ਹੋਣਾਂ ਕੋਲ ਹੀ ਰਹਿੰਦੀ।
ਹਾਂ, ਉਹਨਾਂ ਕੋਲ ਹੀ।
ਹੁਣ ਵੀ ਅੰਦਰ ਹੈ, ਉਹ ਕਿਹੜੀ ਬਾਹਰ ਗਈ ਹੈ?
ਯਾਰ, ਹੈਰਾਨੀ ਵਾਲੀ ਗੱਲ ਹੈ ਵੀ ਸ਼ਰੇਆਮ ਵੇਚੀ ਜਾਂਦੇ ਨੇ।
ਯਾਰ, ਚਾਚਾ ਪਹਿਲਾਂ ਹੀ ਵਾਰਨਿੰਗ ਦੇ ਕੇ ਆਈ ਬਾਈ।
ਨਹੀਂ ਹਟਦੇ ਪਏ ਨਾ।
ਯਾਰ, ਸਾਲ ਪਹਿਲਾਂ ਕਿੱਡਾ ਧਰਨਾ ਲਗਾਇਆ ਸੀ, ਹੈਂ? ਇਸੇ ਵਾਸਤੇ ਲਾਇਆ ਸੀ ਵੀ ਤੁਸੀਂ ਸੁਧਰ ਜਾਓ, ਹੈਂ? ਵੀ ਤੁਹਾਡੀ ਮਿੰਨਤ ਕਰਨੇ ਆ, ਪਿੰਡ 'ਚ ਬੈਠੇ ਹੋ, ਵੀ ਤੁਸੀਂ ਇਹ ਕੰਮ ਨਾ ਕਰੋ, ਨਾ ਕਰੋ, ਨਾ ਕਰੋ। ਇਸ ਤੋਂ ਵੱਧ ਕੀ ਕਰਨਗੇ?
ਚਾਚਾ, ਕੁਰਸੀ ਲੈ ਲਓ।
ਨਾ, ਨਾ, ਬੈਠੋ, ਬੈਠੋ। ਇਹ ਟਾਹਲੀ ਵਾਲੇ ਬੋਦਲਾ ਤੋਂ ਮੌਜੂਦਾ ਸਰਪੰਚ ਸੁਨੀਲ ਕੁਮਾਰ ਜੀ, ਸਾਬਕਾ ਮੈਂਬਰ ਪੰਚਾਇਤ ਰਮੇਸ਼ ਜੀ। ਸੁਨੀਲ ਜੀ, ਅੱਜ ਫਿਰ ਚਿੱਟੇ ਵਾਲੇ ਸ਼ਰੇਆਮ ਫੜੇ?
ਬਿਲਕੁਲ ਜੀ, ਮੈਨੂੰ ਕੋਈ ਗੁਪਤ ਸੂਚਨਾ ਮਿਲੀ।
ਅੱਛਾ ਜੀ।
ਵੀ ਇੱਥੇ ਘਰਾਂ ਦੇ ਕੋਲ ਹੀ ਦੋ ਮੁੰਡੇ ਚਿੱਟਾ ਪੀ ਰਹੇ ਆ।
ਇਹ ਜਿਹੜੀ ਮਲੋਟ ਫਾਜ਼ਿਲਕਾ ਰੋਡ ਹੈ, ਇਹਦੇ ਉੱਤੇ ਜਿਹੜੇ ਬੈਠੇ ਛੱਜਗੜ੍ਹ ਹੈ, ਇਹਨਾਂ ਦੀ ਕੁੜੀ ਜਿਹੜੀ ਹੈ, ਹੁਣ ਸ਼ਰੇਆਮ ਨਾਮ ਲੈ ਰਹੇ, ਜਿਹੜੀ ਬੀਨਾ ਹੈ।
ਬਿਲਕੁਲ ਜੀ, ਬਿਲਕੁਲ, ਇੱਥੇ ਸ਼ਰੇਆਮ ਚਿੱਟਾ ਵਿਕਦਾ। ਮੈਂ
ਇੱਕ ਬੀਨਾ, ਸਲੀਮ,
5-7 ਦਿਨਾਂ ਦਾ ਮੈਂ ਨਿਗਰਾਨੀ 'ਚ ਸੀਗਾ।
ਤੇ ਇੱਕ ਗੋਰਾ।
ਅੱਜ ਮੈਨੂੰ ਗੁਪਤ ਸੂਚਨਾ ਦੇ ਆਧਾਰ ਤੇ ਮਿਲੀ ਵੀ ਉੱਥੇ ਮੁੰਡਾ ਇੱਥੋਂ ਚਿੱਟਾ ਲਿਜਾ ਕੇ ਪੀ ਰਹੇ ਆ।
ਹਾਂਜੀ।
ਬਿਲਕੁਲ, ਮੈਂ ਜਾ ਕੇ ਮੌਕੇ ਤੇ ਫੜਿਆ, ਮੌਕੇ ਤੇ ਫੜਿਆ ਔਰ ਮੁੰਡੇ ਜਿਹੜੇ ਚਿੱਟਾ ਪੀਣ ਵਾਲੇ ਉਹ ਬਾਕਾਇਦਾ ਮੰਨੇ ਨੇ ਵੀ।
ਆ ਜਿਹੜੇ ਮਤਲਬ ਕਿ ਜਿੰਨੇ ਸੜਕ ਤੇ ਬੈਠੇ ਆ, ਸਾਰੇ ਨਸ਼ਾ ਵੇਚਦੇ ਆ।
ਕੋਈ ਗੱਲ ਨਹੀਂ ਜੀ, ਹੁਣ ਮੈਂ ਇਸ
ਸਰਕਾਰ ਨੂੰ ਕੀ ਬੇਨਤੀ ਕਰਦੇ ਹੋ?
ਸਰਕਾਰ ਨੂੰ ਇਹ ਬੇਨਤੀ ਕਰਦਾ, ਜਿਨ੍ਹਾਂ ਦੇ ਘਰੋਂ ਚਿੱਟਾ ਫੜੀਚਿਆ, ਉਹ JCB ਲਿਆ ਕੇ ਇਹਨਾਂ ਦੇ ਜਿਹੜੇ ਘਰ ਹੈ ਉਹ ਢਾਉਣ। ਬਾਕੀ ਭਗਵੰਤ ਮਾਨ ਸਰਕਾਰ ਹੈ ਜਿਹੜੀ ਚਿੱਟੇ ਦੇ ਨਸ਼ੇ ਦੇ ਖਿਲਾਫ ਬਹੁਤ ਵਧੀਆ ਕੰਮ ਕਰ ਰਹੀ ਹੈ। ਹਾਂਜੀ। ਔਰ ਅੱਜ ਜਿਹੜਾ ਮੈਂ ਇਹ ਐਕਸ਼ਨ ਜੋ ਪੂਰਾ, ਜਿੰਨੀ ਦੇਰ ਇਹਨਾਂ ਤੇ ਕਾਰਵਾਈ ਕੋਈ ਨਹੀਂ ਹੁੰਦੀ, ਉਨੀ ਦੇਰ ਮੈਂ ਇੱਥੇ ਬੈਠਾ ਔਰ ਮੇਰਾ ਸਾਰਾ ਪਿੰਡ ਵੀ ਬੈਠਾ।
ਤੁਹਾਡਾ ਪਿੰਡ ਕਿਹੜਾ ਹੈ?
ਟਾਹਲੀ ਵਾਲਾ ਬੋਦਲਾ ਜੀ।
ਤੁਹਾਡਾ ਮੋਬਾਈਲ ਨੰਬਰ?
9780778200।
ਤੁਸੀਂ ਮੌਜੂਦਾ ਸਰਪੰਚ ਸੁਨੀਲ ਕੁਮਾਰ। ਠੀਕ ਹੈ ਜੀ। ਆਹ ਨਗਰ ਸਾਰਾ ਖੜਾ ਹੈ ਜੀ। ਤੇ ਇੱਥੇ ਸਰਪੰਚ ਇੱਕ ਆਪਣੇ ਮੁੱਖਾ ਜੀ ਹੈਗੇ ਸੀ, ਉਹ ਕਿੱਧਰ ਗਏ ਢਾਣੀ ਕਾਨਾ ਰਾਮ ਦੀ ਦੇ। ਸਾਡੇ ਜਿਨ੍ਹਾਂ ਨੇ ਸਰਪੰਚੀ ਦਾ ਇਲੈਕਸ਼ਨ ਲੜਿਆ ਸੀ ਸੁਨੀਲ ਕੁਮਾਰ ਜੀ ਦੇ ਨਾਲ, ਭਗਵਾਨ ਜੀ, ਇਹ ਵੀ ਸਾਡੇ ਸਰਪੰਚ ਹੈਗੇ ਨੇ। ਭਗਵਾਨ ਜੀ, ਤੁਸੀਂ ਇਸ ਵਿਸ਼ੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਇਸ ਵਿਸ਼ੇ ਬਾਰੇ ਇਹੀ ਹੈ ਵੀ
ਨਹੀਂ, ਖੁੱਲ੍ਹ ਕੇ ਬੋਲੋ।
ਬੰਦਾ ਕਿੱਥੋਂ ਫੜਿਆ ਸੀ, ਦੱਸੋ।
ਬੰਦਾ ਕਿੱਥੋਂ ਫੜਿਆ? ਇੱਥੋਂ ਫੜਿਆ?
ਬੰਦਾ ਇੱਥੋਂ ਜੀ ਸਾਡੇ ਆ
ਤੈਨੂੰ ਹੌਸਲਾ ਨਹੀਂ ਹੁੰਦਾ ਸੀ ਕਿਸੇ ਕੰਮ ਤੇ ਬੈਠਾ, ਰੁਕ ਜਾ ਤੂੰ।
ਜਿਹੜਾ ਢਾਣੀ ਕਾਨਾ ਰਾਮ ਦੇ ਸਰਪੰਚ ਹੈ, ਉਹਨਾਂ ਦੇ ਘਰ ਦੇ ਸਾਹਮਣੇ।
ਠੀਕ ਹੈ ਜੀ।
ਇਹ ਨਸ਼ਾ ਲਾਈ ਜਾਂਦੇ ਸੀ। ਅੱਛਾ ਜੀ। ਇਹਨਾਂ ਦੇ ਕੋਲੋਂ ਸਾਨੂੰ ਸਰਿੰਜਾਂ ਵੀ ਮਿਲੀਆਂ।
ਠੀਕ ਹੈ ਜੀ।
ਦੋ ਬੰਦੇ ਅਸੀਂ ਮੌਕੇ ਤੇ ਫੜੇ ਆ।
ਠੀਕ ਹੈ ਜੀ।
ਤੇ ਉਹ ਜਿਨ੍ਹਾਂ ਦੇ ਘਰੋਂ ਲੈ ਕੇ ਗਏ, ਉਹਨਾਂ ਦੇ ਨਾਮ ਵੀ ਉਹ ਕੁੜੀ ਦਾ ਉਹਨਾਂ ਨੇ ਸਾਨੂੰ ਦੱਸਿਆ।
ਕੀ ਨਾਂ ਦੱਸਿਆ?
ਬੀਨਾ।
ਬੀਨਾ ਰਾਣੀ।
ਬੀਨਾ ਰਾਣੀ, ਇਹਦੇ ਪਿਓ ਦਾ ਕੀ ਨਾਂ ਹੈ? ਚਿਮਨ ਲਾਲ। ਮਤਲਬ ਕਿ ਇਸੇ ਪਰਿਵਾਰ ਚੋਂ ਹੀ ਹੋ ਗਈ ਰਿਲੇਟਡ। ਠੀਕ ਹੈ।
ਆ ਗਏ ਸਰਪੰਚ ਸਾਹਿਬ।
ਸਰਪੰਚ ਮੁਖਾ ਜੀ, ਸੁਖਦੇਵ ਸਿੰਘ ਜੀ, ਸਤਿ ਸ੍ਰੀ ਅਕਾਲ। ਤੁਹਾਡਾ ਮੌਜੂਦਾ ਜਿਹੜੀ ਢਾਣੀ ਕਾਹਨਾ ਰਾਮ ਜੀ ਦੇ ਸਰਪੰਚ ਹੋ ਮੌਜੂਦਾ, ਤੇ ਰਿਹਾਇਸ਼ ਤੁਹਾਡੀ ਪਿੰਡ ਟਾਹਲੀ ਵਾਲੇ ਬੋਦਲੇ ਦੇ ਵਿੱਚ ਹੈ। ਅੱਜ ਦੀ ਜਿਹੜੀ ਘਟਨਾ ਹੈ, ਇਹ ਤੁਸੀਂ ਅੱਜ ਕੀ ਫੜਿਆ, ਕਿੱਥੋਂ ਫੜਿਆ?
ਮੈਂ ਤਾਂ ਢਾਣੀ ਤੇ ਸੀ।
ਅੱਛਾ ਜੀ।
ਮੈਨੂੰ ਸਰਪੰਚ ਸਾਹਿਬ ਦਾ ਫੋਨ ਗਿਆ।
ਅੱਛਾ ਜੀ।
ਕਹਿੰਦੇ ਵੀ ਇਸ ਤਰ੍ਹਾਂ ਦੋ ਬੰਦੇ ਫੜੇ ਆ ਚਿੱਟਾ ਲਾਉਂਦੇ।
ਠੀਕ ਹੈ ਜੀ।
ਤੁਸੀਂ ਜਲਦੀ ਆਓ।
ਠੀਕ ਹੈ ਜੀ।
ਮੈਂ ਆਇਆ, ਮੇਰੇ ਆਉਣ ਤੋਂ ਪਹਿਲਾਂ ਫੜੀ ਬੈਠੇ ਸੀ ਤੇ ਇੱਥੇ ਇਕੱਠ ਹੋਇਆ ਸੀ।
ਠੀਕ ਹੈ ਜੀ।
ਤੇ ਇਹ ਹੀ ਕਹਿ ਰਿਹਾ ਮੁੰਡਾ ਵੀ ਪੀਨਾ ਨਾਂ ਦੀ ਕੁੜੀ ਹੈ, ਉਹਦੇ ਕੋਲ ਲੈ ਕੇ ਗਈ।
ਮੀਨਾ। ਮਤਲਬ ਇੱਕ ਬੀਨਾ ਇੱਥੇ ਵੇਚਦੀ ਹੈ, ਇੱਕ ਸੁਰਜੀਤ ਸਿੰਘ, ਕਿੱਕਰ ਸਿੰਘ, ਇੱਕ ਗੋਰਾ, ਇੱਕ ਸਲੀਮ।
ਹਾਂਜੀ, ਹਾਂਜੀ। ਹਾਂਜੀ।
ਇਹ ਚਾਰ ਬੰਦੇ ਤਾਂ ਇੱਥੇ ਪੱਕੇ ਹੈ। ਮਤਲਬ ਕਿ ਜਿੰਨੀ ਇਹਨਾਂ ਦੀ ਪ੍ਰਾਪਰਟੀ ਬਣੀ ਹੈ ਪੰਪ ਤੋਂ ਲੈ ਕੇ ਤੇ ਸੜਕ ਦੇ ਉੱਤੇ ਜਿੰਨੀਆਂ ਕੋਠੀਆਂ ਬਣੀਆਂ ਇਹਨਾਂ ਦੀਆਂ, ਕਾਰਾਂ ਹੈਗੀਆਂ ਨੇ, ਇਹ ਸਾਰੇ ਚਿੱਟੇ ਦੇ ਵਪਾਰ ਨਾਲ ਬਣੀਆਂ ਨੇ। ਕਹਿਣ ਦਾ ਭਾਵ ਇਹ ਹੀ ਹੈ ਜੀ।
ਹਾਂਜੀ, ਹਾਂਜੀ।
ਬਿਲਕੁਲ ਜੀ। ਅਸੀਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਤੇ ਅਪੀਲ ਕਰਦੇ ਹਾਂ ਵੀ ਜਿਵੇਂ ਪੰਜਾਬ ਦੇ ਵਿੱਚ ਤੁਸੀਂ ਬੁਲਡੋਜ਼ਰ ਫੇਰ ਰਹੇ ਹੋ ਨਸ਼ਿਆਂ ਵਾਲੇ ਦੇ ਖਿਲਾਫ, ਇਹਨਾਂ ਦੇ ਖਿਲਾਫ ਵੀ ਬੁਲਡੋਜ਼ਰ ਫਿਰ ਜਾਣ। ਸਾਬਕਾ ਮੈਂਬਰ ਰਮੇਸ਼ ਜੀ ਬੈਠੇ ਹੈਗੇ ਆ। ਰਮੇਸ਼ ਜੀ, ਤੁਹਾਡਾ ਕੀ ਵਿਚਾਰ ਹੈ ਜੀ?
ਸਾਡਾ ਵਿਚਾਰ ਤੇ ਇਹ ਹੈ ਜੀ, ਇਹ ਤਾਂ ਸ਼ਰੇਆਮ ਚਿੱਟੇ ਦਿਨੀਂ ਵੇਚੀ ਜਾਂਦੇ, ਦਿਨ ਹੋਵੇ ਰਾਤ ਹੋਵੇ।
ਠੀਕ ਹੈ ਜੀ।
ਇੱਥੇ ਹੱਥ ਕਿਉਂ ਨਹੀਂ ਲਾਉਂਦਾ ਪਿਆ ਜੀ? ਇਹਨਾਂ ਦੇ ਕੋਲੇ ਕੀ ਹੈਗਾ, ਇਹ ਬੁੜੀਆਂ ਹੀ ਸਪਲਾਈ ਕਰਦੀਆਂ ਨੇ।
ਠੀਕ ਹੈ ਜੀ।
ਜਦੋਂ ਵੀ ਇਹਨਾਂ ਕੋਲ ਹੁੰਦਾ ਕੋਈ ਸਮਾਨ, ਇੱਧਰੋਂ ਬੁੜੀ ਜਾ ਕੇ ਉੱਥੇ ਦੱਸ ਦਿੰਦੀ ਵੀ ਇੱਕ ਕਿੱਲਾ ਪਿਛਾਂ ਚੱਲ, ਉੱਥੇ ਕਿੱਲਾ ਜਾ ਕੇ ਪਿਛਾਂ ਫੜਾ ਕੇ ਆਉਂਦੀਆਂ ਨੇ।
ਠੀਕ ਹੈ ਜੀ।
ਸਾਰਾ ਸਮਾਨ ਇਹਨਾਂ ਦੀਆਂ ਬੁੜੀਆਂ ਦੇ ਕੋਲੇ ਹੁੰਦਾ।
ਠੀਕ ਹੈ ਜੀ।
ਤੇ ਜਿਹੜੇ ਕੋਈ ਪੰਚਾਇਤ ਵਾਲੇ ਡਰਦੇ ਹੋਏ ਅਗਾਂਹ ਫਿਰ ਇਹਨਾਂ ਦੇ ਘਰੇ ਨਹੀਂ ਵੜਦੇ।
ਆਪਾਂ ਸਾਲ ਪਹਿਲਾਂ ਵੀ ਧਰਨਾ ਲਗਾਇਆ ਸੀ।
ਧਰਨਾ ਲਾਇਆ ਸੀ, ਤੇ ਕੱਖ ਨਹੀਂ ਵਟੀਜਾ ਜੀ ਸਾਡਾ।
ਡੀਐਸਪੀ ਜਲਾਲਾਬਾਦ ਵਾਲੇ ਡੀਐਸਪੀ ਵੀ ਆਏ ਸੀ।
ਕਿਸੇ ਪੁਲਿਸ ਨੇ ਨਹੀਂ ਸੁਣੀ। ਹਾਂਜੀ।
ਠੀਕ ਹੈ ਜੀ। ਅੱਜ ਦੀ ਜਿਹੜੀ ਆਪਾਂ ਭਗਵੰਤ ਮਾਨ ਸਰਕਾਰ ਦੀ ਜਿਹੜੀ
ਤੀਕਰ ਵੀ ਗੱਲ ਪਹੁੰਚਾਈ ਸੀ, ਕੋਈ ਸੁਣਵਾਈ ਨਹੀਂ ਹੋਈ।
ਨਹੀਂ, ਜਿਹੜੀ ਆਪਣੀ ਹੁਣ ਭਗਵੰਤ ਮਾਨ ਸਰਕਾਰ ਦੀ ਮੌਜੂਦਾ ਕਾਰਵਾਈ ਚੱਲ ਰਹੀ ਹੈ ਬੁਲਡੋਜ਼ਰ ਵਾਲੀ।
ਅੱਜ ਇਹ ਵੀ ਵੇਖਦੇ ਹਾਂ, ਅਸੀਂ ਤਾਂ ਕਹਿੰਦੇ ਹਾਂ ਚਲੋ ਸਾਨੂੰ ਹੈ ਥੋੜ੍ਹਾ ਜਿਹਾ ਵਿਸ਼ਵਾਸ ਤਾਂ ਹੈ ਇੱਥੇ ਫੇਰਿਆ ਜਾਣਾ ਚਾਹੀਦਾ ਹੈ।
ਵੀ ਬੁਲਡੋਜ਼ਰ ਫੇਰੇ ਜਾਣ ਇਹਨਾਂ ਦੇ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਆਓ ਜੀ। ਅਸੀਂ ਸਰਕਾਰ ਅਤੇ ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ, ਪਿੰਡ ਟਾਹਲੀ ਵਾਲਾ ਬੋਦਲਾ ਦਾ ਸਮੂਹ ਨਗਰ ਖੜ੍ਹਾ ਹੈ। ਅਸੀਂ ਬੇਨਤੀ ਕਰਦੇ ਹਾਂ, ਆਹ ਮੈਂਬਰ ਸਾਹਿਬ ਵੀ ਖੜ੍ਹੇ, ਸਾਡੇ ਮੌਜੂਦਾ ਪੰਚਾਇਤ ਮੈਂਬਰ ਭਾਨੂ ਪ੍ਰਤਾਪ ਜੀ, ਆਮ ਆਦਮੀ ਦੇ ਚੰਗੇ ਉੱਘੇ ਲੀਡਰ ਵੀ ਹਨ ਤੇ ਮੌਜੂਦਾ ਗ੍ਰਾਮ ਪੰਚਾਇਤ ਪਿੰਡ ਟਾਹਲੀ ਵਾਲਾ ਬੋਦਲਾ ਦੇ ਮੈਂਬਰ ਵੀ ਹਨ। ਮੈਂਬਰ ਸਾਹਿਬ, ਤੁਹਾਡਾ ਕੀ ਵਿਚਾਰ ਹੈ?
ਮੇਰਾ ਵਿਚਾਰ ਤਾਂ ਇਹ ਹੈ ਜੀ, ਇਹਨੂੰ ਜਲਦ ਤੋਂ ਜਲਦ ਨੱਥ ਪਾਈ ਜਾਵੇ।
ਠੀਕ ਹੈ ਜੀ।
ਇਹ ਨੌਜਵਾਨ ਪੀੜ੍ਹੀ ਖਰਾਬ ਹੋ ਰਹੀ ਹੈ ਜੀ।
ਤੁਹਾਡੀ ਮੌਜੂਦਾ ਸਰਕਾਰ ਹੈ, ਤੁਸੀਂ ਸਰਕਾਰ ਨੂੰ, ਜਗਦੀਪ ਗੋਲਡੀ ਕੰਬੋਜ ਐਮਐਲਏ, ਉਹਨਾਂ ਨੂੰ ਅਪੀਲ ਕਰੋਗੇ?
ਫੋਨ ਕਰਤਾ ਜੀ।
ਠੀਕ ਹੈ ਜੀ।
ਤੇ ਉਹ ਜਲਦ ਤੋਂ ਜਲਦ ਕਾਰਵਾਈ ਕਰਾ।
ਕਾਰਵਾਈ, ਪੂਰੀ ਕਾਰਵਾਈ ਕਰਾਓ। ਠੀਕ ਹੈ ਜੀ।
ਲਾਈਵ ਕਰੋ, ਲਾਈਵ। ਉਹਨਾਂ ਨੂੰ ਵੀ ਵਿੱਚ ਲਿਆਓ।
ਹਾਂਜੀ, ਸਮੂਹ ਗ੍ਰਾਮ ਪੰਚਾਇਤ ਪਿੰਡ ਟਾਹਲੀ ਵਾਲਾ ਬੋਦਲਾ ਤੋਂ ਬਾਅਦ ਸਲਾਮੇ ਵਾਲੇ ਦੇ ਸਰਪੰਚ ਆਏ ਹੈ।
ਸਲਾਮੇ ਵਾਲੇ ਦੇ ਸਰਪੰਚ ਸਾਹਿਬ ਕਿਹੜੇ ਹੈ ਜੀ? ਕੋਈ ਆਏ ਹੈ? ਇਹ ਹੈ ਜੀ ਜਿਨ੍ਹਾਂ ਨੇ ਸ਼ਰੇਆਮ ਚਿੱਟਾ ਵੇਚਦੇ ਆ, ਚਿੱਟਾ ਪੀਂਦੇ ਫੜੇ ਗਏ ਹੈ। ਤੇ ਆਹ ਜਿੰਨੀਆਂ ਬਿਲਡਿੰਗਾਂ ਹੈਗੀਆਂ ਨੇ, ਪੈਟਰੋਲ ਪੰਪ ਤੋਂ ਲੈ ਕੇ ਤੇ ਇੱਥੇ ਵਰਕਸ਼ਾਪ ਤੱਕ, ਇਹ ਸਾਰੀ ਨਸ਼ੇ ਦੀ ਤਸਕਰੀ ਨਾਲ ਬਣੀ ਹੈ। ਇੱਥੇ ਜਿੰਨੇ ਵੀ ਹੈ, ਮਤਲਬ ਕਿ ਸਲੀਮ, ਸਰਜੀਤ ਸਿੰਘ, ਕਿੱਕਰ ਸਿੰਘ, ਗੋਰਾ ਸਿੰਘ, ਬੀਨਾ, ਇਹ ਜਿੰਨੇ ਵੀ ਇਹ ਸਾਰੇ ਹੀ ਚਿੱਟਾ ਵੇਚਦੇ ਆ। ਸਾਰਾ ਪਿੰਡ ਹਾਮੀ ਭਰੋ ਬਈ, ਇਹ ਸਾਰੇ ਸੱਜਗੜ ਚਿੱਟਾ ਵੇਚਦੇ ਆ ਕਿ ਨਹੀਂ? ਬੋਲੋ, ਚਿੱਟਾ ਵੇਚਦੇ ਆ ਕਿ ਨਹੀਂ? ਤੁਸੀਂ ਕੀ ਚਾਹੁੰਦੇ?